ਸਵਾਗਤ ਹੈ ਜੀ ਤਲਵੰਡੀ ਭਾਈ Times ਤੇ। ਤਲਵੰਡੀ ਭਾਈ ਸ਼ਹਿਰ ਦੀ ਨਵੀਂ ਦਾਣਾ ਮੰਡੀ 'ਚ ਇੱਕ ਆੜ੍ਹਤ ਬਾਹਰ ਖੜੀ ਐਕਟਿਵਾ ਤੋਂ ਮੋਟਰਸਾਈਕਲ ਸਵਾਰ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਮੁਲਕ ਰਾਜ ਨੇ ਦੱਸਿਆ ਕਿ ਜਦੋਂ ਉਹ ਆਪਣੇ ਘਰ ਤੋਂ ਆਪਣੀ ਆੜ੍ਹਤ ਨਵੀਂ ਦਾਣਾ ਮੰਡੀ ਤਲਵੰਡੀ ਭਾਈ ਆਇਆ ਅਤੇ ਸ਼ਟਰ ਖੋਲ੍ਹਣ ਉਪਰੰਤ ਅੰਦਰ ਆਇਆ, ਇਸ ਦੌਰਾਨ ਮੋਟਰਸਾਈਕਲ ਸਵਾਰ ਉਸ ਦੀ ਐਕਟਿਵਾ ਅੱਗੇ ਰੱਖਿਆ ਬੈਗ ਲੈ ਕੇ ਫਰਾਰ ਹੋ ਗਏ। ਬੈਗ ਵਿੱਚ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਨਕਦੀ ਅਤੇ ਉਹਨਾਂ ਦੇ ਹੋਰ ਦਸਤਾਵੇਜ਼ ਸਨ। ਉਹਨਾਂ ਵੱਲੋਂ ਕਾਫੀ ਭਾਲ ਕਰਨ ਉਪਰੰਤ ਵੀ ਚੋਰਾਂ ਦਾ ਕੋਈ ਬਹੁ ਪਤਾ ਨਹੀਂ ਲੱਗ ਸਕਿਆ। ਪੀੜਤ ਵੱਲੋਂ ਇਸ ਸੰਬੰਧੀ ਤਲਵੰਡੀ ਭਾਈ ਪੁਲਿਸ ਨੂੰ ਇਤਲਾਹ ਦਿੱਤੀ ਗਈ ਅਤੇ ਮੰਗ ਕੀਤੀ ਗਈ ਚੋਰਾਂ ਨੂੰ ਕਾਬੂ ਕਰਕੇ ਉਸ ਦੇ ਪੈਸੇ ਦੀ ਬਰਾਮਦਗੀ ਕਰਵਾਈ ਜਾਵੇ। ਆਜੋ ਸੁਣਦੇ ਹਾਂ ਕੀ ਕਿਹਾ ਪੀੜਤ ਮੁਲਕ ਰਾਜ ਨੇ। ਅੰਕਲ ਜੀ, ਕੀ ਨਾਮ ਤੁਹਾਡਾ ਪਹਿਲਾਂ ਦੱਸੋ ਜੀ।
ਮੇਰਾ ਨਾਮ ਸ਼੍ਰੀ ਮੁਲਕ ਰਾਜ ਜੀ।
ਅੱਛਾ ਜੀ, ਤੇ ਕੀ ਫਰਮ ਦਾ ਨਾਮ ਕੀ ਬੰਦਾ ਆਪਣੀ ਦਾ ਜੀ?
Messrs Ganesh Mittal and company.
ਅੱਛਾ, ਇਹ ਆਪਣੀ ਤਲਵੰਡੀ ਭਾਈ ਦਾਣਾ ਮੰਡੀ ਵਿੱਚ ਹੈ ਜੀ?
ਹਾਂਜੀ ਹਾਂ ਜੀ ਰਾਤ।
ਅੱਛਾ, ਤੇ ਕੀ ਸਾਰੀ ਘਟਨਾ ਕੀ ਵਾਪਰੀ ਜੀ ਇਹ?
ਮੈਂ ਜੀ ਸੁਬਾਹ ਘਰੋਂ ਆ ਰਿਹਾ ਸੀਗਾ ਅਤੇ ਮੈਂ ਆਪਣਾ ਆਪਣਾ ਸ਼ਰਮਾ ਜੀ ਕੋਲ ਦੁੱਧ ਦੁੱਧ ਲਿਆ ਤੇ ਚਾਹ ਕਰਨ ਵਾਸਤੇ ਇੱਥੇ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਂ ਦੁਕਾਨ 'ਤੇ ਆ ਗਿਆ।
ਹਾਂਜੀ ਹਾਂਜੀ।
ਇੱਥੇ ਦੁਕਾਨ 'ਤੇ ਆ ਕੇ ਮੈਂ ਉਤਰਿਆ ਦੁਕਾਨ 'ਤੇ ਅਤੇ ਦੁਕਾਨ ਦਾ ਜਿੰਦਾ ਲੱਗਾ ਹੋਇਆ ਸੀਗਾ।
ਠੀਕ ਹੈ ਜੀ। ਕਾਹਦੇ ਐਕਟਿਵਾ 'ਤੇ ਆਏ ਸੀ, ਕਾਹਤੇ?
ਐਕਟਿਵਾ 'ਤੇ ਜੀ।
ਅੱਛਾ, ਠੀਕ ਹੈ ਜੀ।
ਦੁਕਾਨ ਦਾ ਜਿੰਦਾ ਲੱਗਾ ਅਤੇ ਮੈਂ ਇੱਥੇ ਉਤਰਿਆ, ਮੈਂ ਮੇਰਾ ਕਾਕਾ ਕਿੱਧਰ ਗਿਆ? ਫਿਰ ਮੈਂ ਇਹਨੂੰ ਫੋਨ ਕੀਤਾ ਜੀ।
ਹਾਂਜੀ। ਠੀਕ ਹੈ ਜੀ।
ਇਹ ਵੀ ਬਾ ਬਾਈਪਾਸ ਬੱਕੀ ਸਾਡੀ ਖਿਲਾਰੀ ਹੈ, ਇਹ ਉੱਥੇ ਹੀ ਸੀਗਾ।
ਠੀਕ ਹੈ ਜੀ। ਹੂੰ ਹੂੰ।
ਇਹ ਮੈਂ ਪੁੱਛਿਆ, ਮੈਂ ਪੁੱਤ ਚਾਬੀ? ਮੈਨੂੰ ਕਹਿੰਦਾ ਜੀ ਖਿੱਚੂ ਦਾ ਜਿਹੜਾ ਸਾਡੇ ਕੰਮ ਕਰਦਾ ਉਹ ਖਿੱਚੂ ਖਿੱਚੂ ਕਹਿੰਦੇ, ਕਾਲਾ ਕਹਿੰਦੇ ਆ।
ਅੱਛਾ ਜੀ। ਅੱਛਾ, ਠੀਕ ਹੈ ਜੀ।
ਅਤੇ ਉਹ ਉਨਕਾ ਬੁਖਾਰ ਹੋ ਗਿਆ, ਉਹ ਅੱਜ ਆਇਆ ਨਹੀਂ ਗਾ। ਅਤੇ ਆਪਣੀ ਚਾਬੀ ਜਿਹੜਾ ਬੰਦਾ ਬੱਕੀ ਖਿਲਾਰਦਾ ਉਹਦੇ ਕੋਲ ਆਪਣੀ ਆ, ਅਤੇ ਜਾ ਕੇ ਤੂੰ ਉਹਨੂੰ ਲੈ ਆ ਫੜ ਚੋਂ, ਨਾਲੇ ਤਾਂ ਉਹ ਅਪ- ਬਾਰ ਖੋਲ੍ਹ ਦੂਗਾ ਅਤੇ ਨਾਲੇ ਬੁੱਕਰ ਮਾਰ ਦੂਗਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਮੈਂ ਚੰਗਾ।
ਠੀਕ ਹੈ ਜੀ। ਹਾਂਜੀ।
ਮੈਂ ਉਹਨੂੰ ਇੱਕ ਵਾਰ ਬੈਗ ਸਣੇ ਬੈਗ ਹੋ ਗਿਆ, ਉੱਥੇ ਜਾ ਵੜਿਆ ਮੈਂ ਉਹਦੇ ਕੋਲੇ।
ਅੱਛਾ ਜੀ। ਠੀਕ ਹੈ ਜੀ।
ਉਹਨੂੰ ਬਹਾ ਕੇ ਮਗਰ ਲਿਆਂਦਾ ਮੈਂ ਉੱਥੋਂ। ਮੈਂ ਕਿਹਾ ਆ ਵੀ ਆਪਣਾ ਜਿੰਦਾ ਖੋਲ੍ਹ ਦੇ ਅਤੇ ਨਾਲੇ ਆਪਣਾ ਸਫਾਈ ਕਰ ਦੇ।
ਠੀਕ ਹੈ ਜੀ। ਬ ਹਾਂਜੀ। ਸਫਾਈ ਕਰਦੇ, ਠੀਕ ਹੈ।
ਉਹ ਮੇਰੇ ਨਾਲ ਆ ਗਿਆ।
ਹਾਂਜੀ।
ਉਹ ਆ ਕੇ ਇਹ ਐਕਟਿਵਾ ਫਿਰ ਖੜ੍ਹੀ ਕਰਤੀ ਇੱਥੇ ਅਤੇ ਮੈਂ ਉਹਦਾ ਜਿੰਦਾ ਖੁਲ੍ਹਾਉਣ ਲੱਗ ਪਿਆ।
ਹਾਂ ਹਾਂਜੀ। ਠੀਕ ਹੈ ਜੀ।
ਉਹ ਜਿ ਜਿੰਦਾ ਖੁਲ੍ਹਾਉਣ ਲੱਗਿਆ, ਉਦੋਂ ਕੋਈ ਮਗਰੋਂ ਕੋਈ ਆਇਆ, ਮੇਰੇ ਪਿੱਠ 'ਚ ਗਈ ਇੱਧਰ ਨੂੰ ਅਤੇ ਮੈਂ ਜਿੰਦਾ ਖੋਲ੍ਹਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਚਲੋ ਜਿ ਜਿੰਦਾ ਖੋਲ੍ਹ ਕੇ ਬਾਹਰ ਖੋਲ੍ਹਿਆ ਜਦੋਂ ਮੈਂ, ਅਤੇ ਮੈਂ ਮੇਰਾ ਕਾਕਾ ਵੀ ਆ ਗਿਆ ਉਦੋਂ ਇੱਥੇ।
ਹੂੰ ਹੂੰ। ਹਾਂਜੀ।
ਮੈਂ ਮੈਂ ਬੈਗ ਲਿਆ ਪੁੱਤ ਚੱਕ ਕੇ।
ਹਾਂਜੀ।
ਇਹਨੇ ਵੇਖਿਆ ਉੱਥੇ, ਕਹਿੰਦਾ ਡੈਡੀ ਕੁਛ ਨਹੀਂ, ਐਕਟਿਵਾ ਤੋਂ ਤਾਂ ਬਸ ਉਦੋਂ ਹੀ ਭਜੋੜ ਜਾ ਪੈ ਗਿਆ, ਕਿੱਧਰ ਗਿਆ ਕਿੱਧਰ ਗਿਆ, ਐਂ ਐਂ ਕਰਦਾ।
ਠੀਕ ਠੀਕ ਹੈ ਜੀ। ਅੱਛਾ ਜੀ। ਅਤੇ ਬਾਈ ਬੈਗ ਦੇ ਵਿੱਚ ਕੀ ਕੀ ਚੀਜ਼ ਸੀ ਜੀ?
ਬੈਗ ਦੇ ਵਿੱਚ ਮੇਰੇ ਦੋ ਲੱਖ ਨੱਬੇ ਹਜ਼ਾਰ ਰੁਪਇਆ ਮੈਂ ਨਕਦ ਸੀਗਾ ਜੀ ਅਤੇ ਹੋਰ ਮੇਰੇ ਦੁਕਾਨ ਦੇ ਜ਼ਰੂਰੀ ਕਾਗਜ਼ ਵੀ ਸੀਗੇ।
ਠੀਕ ਹੈ ਜੀ। ਅੱਛਾ, ਤੁਹਾਡੇ ਦਸਤਾਵੇਜ਼ ਹੋਣੇ ਵਿੱਚ ਕੁਛ।
ਹਾਂਜੀ ਹਾਂ।
ਠੀਕ ਠੀਕ ਹੈ ਜੀ। ਅਤੇ ਪੁਲਿਸ ਨੂੰ ਇਤਲਾਹ ਦੇ ਤੀ ਇਸ ਸੰਬੰਧ ਵਿੱਚ ਕੋਈ? ਪੁਲਿਸ ਨੂੰ ਇਤਲਾਹ ਚੱਲੇ?
ਚੱਲੇ ਜੀ, ਹੁਣ ਚੱਲੇ ਹਾਂ।
ਅੱਛਾ, ਠੀਕ ਹੈ ਜੀ।